ਚੌ ਸਭਾ ਦੇ ਵਿੱਚ ਮੇਰੇ ਸਾਹਮਣੇ ਬੈਠੇ ਦੀਨਾ ਨਗਰ ਦੇ ਕਾਂਗਰਸ ਪਾਰਟੀ ਦੇ ਜਜਾਰੂ ਆਗੂ ਸਹਿਬਾਨ ਜਿਨ੍ਹਾਂ ਲੋਕਾਂ ਨੇ ਹਮੇਸ਼ਾ ਕਾਂਗਰਸ ਪਾਰਟੀ ਦਾ ਝੰਡਾ ਬੁਲੰਦ ਰੱਖਿਆ ਅੱਜ ਜੋ ਮੇਰੇ ਸਾਹਮਣੇ ਬੈਠੇ ਨੇ ਔਰ ਮੈਂ ਸਾਰੀਆਂ ਮੇਰੀਆਂ ਮਾਤਾਵਾਂ ਪੈਣਾ ਬਜ਼ੁਰਗਾਂ ਨੌਜਵਾਨ ਸਾਥੀਆਂ ਨੂੰ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਸਿਰ ਝੁਕਾ ਕੇ ਧੰਨਵਾਦ ਕਰਨਾ ਚਾਹੁੰਦਾ ਕਿ ਤੁਹਾਡੀ ਕਿਰਪਾ ਦੇ ਨਾਲ ਹਮੇਸ਼ਾ ਦਿਨਾਨਗਰ ਦੇ ਵਿੱਚ ਕਾਂਗਰਸ ਪਾਰਟੀ ਦਾ ਝੰਡਾ ਲਹਿਰਾਉਂਦਾ ਰਿਹਾ ਬਹੁਤ ਹੀ ਸਤਕਾਰਯੋਗ ਮੰਚ ਤੇ ਬਿਰਾਜ਼ਮਾਨ ਸੀਐਲਪੀ ਦੇ ਲੀਡਰ सरदार प्रताप सिंह बाजवा साहेब साहे, बहुत ही थोड़े मैंबर ऑफ पार्लियामेंट रंधावा साहेब बहुत सत्कारयोग जिले के प्रधान पाड़ा साहेब बहुत पूरी साहेब जिले के प्रधान एम एल ए बहुत सत्कारयोग मनदीप जी राा नंगल साहेब ਬਹੁਤ ਸਤਕਾਰਯੋਗ ਸਾਡੇ ਰਾਜबीर ਪੁੱਲਰ ਸਾਹਿਬ ਬਹੁਤ ਸਤਕਾਰਯੋਗ ਸਾਡੇ ਹਰਮਨ ਬਾਜਵਾ ਜੀ ਸਾਡੇ ਸਾਥੀ ਗੁਰਦਰਸ਼ਨ ਯੂਥ ਕਾਂਗਰਸ ਦੇ ਪ੍ਰਧਾਨ ਰਹੇ ਮੇਰੇ ਦੇ ਨਾਲ ਪਰ ਅੱਜ ਦੀ ਦਰਸ਼ਨ ਜੀ ਸਾਡੇ ਜੈੰਤੀਪੁਰਿਆ ਸਾਹਿਬ ਤੇ ਅੱਜ ਦੀ ਸਭਾ ਦੇ ਮੁਖੀ ਜਿਨ੍ਹਾਂ ਨੇ ਅੱਜ ਤੁਹਾਡੇ ਦਰਸ਼ਨ ਕਰਨ ਦਾ ਮੌਕਾ ਦਿੱਤਾ ਹੈ ਜਿਨ੍ਹਾਂ ਨੂੰ ਮੈਂ ਬਹੁਤ ਨੇੜਿਓਂ ਤੱਕਦਾ ਹਮੇਸ਼ਾ ਔਰ ਬਹੁਤ ਸਾਰੀਆਂ ਚੀਜ਼ਾਂ ਮੈਨੂੰ ਇਹ ਦੋਵੇਂ ਬੀਆ ਬੀਬੀ ਤੋਂ ਤੁਹਾਡੇ ਲੀਡਰਾਂ ਤੋਂ ਸਿੱਖਣ ਨੂੰ ਮਿਲੀਆਂ ਹਨ ਅਰੁਣਾ ਚੌਧਰੀ ਜੀ ਤੇ ਅਸ਼ੋਕ ਚੌਧਰੀ ਸਾਹਿਬ ਠੀਕ ਹੈ ਬਾਜਵਾ ਸਾਹਿਬ ਨੇ ਰੰਦਾਵਾ ਸਾਹਿਬ ਨੇ ਬੇਸ਼ੱਕ ਮਿੱਠ ਬੋਲੜੇ ਨੇ ਕਦੇ ਕਿਸੇ ਨੂੰ ਵਾਹ ਯਾਟ ਗੱਲ ਨਹੀਂ ਕਰਦੇ ਔਰ ਕਦੇ ਕਿਸੇ ਨੂੰ ਆਪਣੇ ਮੂੰਹ ਦੇ ਵਿੱਚੋਂ ਉਹਨਾਂ ਸ਼ਬਦਾਂ ਦਾ ਇਸਤੇਮਾਲ ਨਹੀਂ ਕਰਦੇ ਜਿਨ੍ਹਾਂ ਨਾਲ ਕਿਸੇ ਵਿਅਕਤੀ ਦਾ ਦਿਲ ਦੁਖੀ ਹੋ ਜਾਏ ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਉਹ ਆਪਣੇ ਵਿਅਕਤੀ ਦੀ ਲੜਾਈ ਲੜਨਾ ਨਹੀਂ ਜਾਣਦੇ ਠੀਕ ਹੈ ਸਾਡੇ ਲੀਡਰ ਸਹਿਬਾਨਾਂ ਨੇ ਜਦੋਂ ਕੋਈ ਵਿਅਕਤੀ ਤਾਈ ਸਲਾਹ ਲੈਣੀ ਹੁੰਦੀ ਆ ਪੰਜਾਬ ਭਰ ਦੇ ਵਿੱਚ ਕਿਸੇ ਮੁੱਦੇ ਤੇ ਉਦੋਂ ਸਾਰੀ ਕਾਂਗਰਸ ਨੂੰ ਇੱਕ ਹੀ ਨਾਮ ਯਾਦ ਆਉਂਦਾ ਕਿਉਂਕਿ ਜਿਹੜਾ ਫਿਰ ਕਲਮਬੰਦ ਆਪ ਦੇ ਦਿਮਾਗ ਦੇ ਨਾਲ ਸ਼ਬਦਾਂ ਨੂੰ ਮਾੜਾ ਪਰੋਕੇ ਤੇ ਸਰਕਾਰ ਨੂੰ ਇਹ ਅਫਸਰਾਂ ਨੂੰ ਕਟਹਿਰੇ ਵਿੱਚ ਖੜਾ ਕਰ ਦਿੰਦਾ ਹੈ ਉਹਦਾ ਨਾਮ ਹੈ ਅਸ਼ੋਕ ਚੌਧਰੀ ਸਾਹਿਬ ਇੱਕ ਦਾ ਲਾਹੌਰ ਹੈ ਬਾਜਵਾ ਸਾਹਿਬ ਜਿੰਦਾਬਾਦ ਬਾਜਵਾ ਸਾਹਿਬ ਕਹਿੰਦੇ ਜਿੰਦਾਬਾਦ ਬਾਜਵਾ ਸਾਹਿਬ ਕਹਿੰਦੇ ਵੀ ਜਿਹੜਾ ਮੰਤਰੀ ਆ ਉਹਨੇ ਚਾਰ ਕਰਾ ਲਿਆ ਤੇ 70 ਸਾਲਾਂ ਤੱਕ ਪਤਾ ਨਹੀਂ ਕਿੰਨੇ ਕਰਾਊਗਾ ਇੱਕ ਸਾਡੇ ਮੰਤਰੀ ਹੈ ਮੈਡਮ ਰਨਾ ਚੌਵੀ ਤੇ ਅਸ਼ੋਕ ਜੀ ਮੈਨੂੰ ਲੱਗਦਾ ਹੈ 54 ਸਾਲਾਂ ਦੀ ਉਮਰ ਚ ਕਦੇ ਇਹ ਜੋੜੀ ਕਦੇ ਵੱਖ ਵੇਖੀ ਨਹੀਂ ਦੋਵੇਂ ਜਾਂਦੇ ਆ ਜਿੱਥੇ ਮਰਜੀ ਜਾਂ ਇਹ ਇਹ ਇਹਨਾਂ ਚ ਕੁਆਲਿਟੀ ਹੈ ਇੱਕ ਵਾਰੀ ਮੇਰੇ ਤੇ ਕੋਈ ਇਲਜ਼ਾਮ ਲਾਤਾ ਵਿਧਾਨ ਸਭਾ ਦੇ ਵਿੱਚ ਵਿਰੋਧੀਆਂ ਨੇ ਮੈਡਮ ਅਰਨਾ ਚੌਧਰੀ ਨਾਲ ਮੇਰਾ ਕੋਈ ਬਹੁਤਾ ਮੋ ਪ੍ਰੇਮ ਨਹੀਂ ਸੀਗਾ ਲੇਕਿਨ ਇਹਨਾਰੇ ਬੇਟੇ ਦੀ ਜਿੰਨੀ ਉਮਰ ਹੈ ਉਸੇ ਮੈਂ ਥੋੜਾ ਜਿਹਾ ਵੱਡਾ ਹੋਊਂਗਾ ਤੇ ਜਦੋਂ ਮੇਰੇ ਤੇ ਇਲਜ਼ਾਮ ਲਾਇਆ ਪਹਿਲੀ ਵਾਰੀ ਮੈਂ 2012 ਚ ਜਿੱਤਿਆ ਸੀ ਮੈਂ ਮੈਡਮ ਅਰਨਾ ਚੌਧਰੀ ਜੀਆਂ ਅੱਖਾਂ ਦੇ ਵਿੱਚ ਜਿਵੇਂ ਆਪਦੇ ਬੇਟੇ ਦੇ ਪ੍ਰਤੀ ਕੋਈ ਪਿਆਰ ਅੰਦਾਜ਼ਾ ਲਾ ਸਕਦਾ ਉਹ ਪਿਆਰ ਮੈਂ ਇਹਨਾਂ ਅੱਖਾਂ ਦੇ ਵਿੱਚ ਵੇਖਿਆ ਮੇਰੇ ਪ੍ਰਤੀ ਤੇ ਉਹਨਾਂ ਨੇ ਆਪਦੇ ਦਿਲ ਚੋਂ ਇਹ ਮਹਿਸੂਸ ਕੀਤਾ ਕਿ ਇਹ ਤਕਾ ਹੋ ਰਹੇ ਸੋ ਇਹ ਪਰਿਵਾਰ ਨਾਲ ਤੁਸੀਂ ਜੁੜੇ ਹੋ ਇਹ ਖਾਨਦਾਨੀ ਪਰਿਵਾਰ ਐਸੇ ਕਰਕੇ ਵਾਰ-ਵਾਰ ਵਾਰ-ਵਾਰ ਤੁਹਾਡੀ ਸੇਵਾ ਤੇ ਤੁਹਾਡੇ ਵਿਚਕਾਰ ਖੜਾ ਹੈ ਬਿਨਾ ਕਿਸੇ ਇਲਜ਼ਾਮ ਤੋਂ ਅੱਜ ਮੈਂ ਗੱਲ ਕਰਨਾ ਹੈ ਸੰਵਿਧਾਨ ਦੀ ਇਹ ਸੰਵਿਧਾਨ ਦੀ ਜਿਹੜੀ ਫੋਟੋ ਰਾਹੁਲ ਗਾਂਧੀ ਦੇ ਹੱਥ ਵਿੱਚ ਹੈ ਮੈਂ ਇਹ ਜਾਣ ਕੇ ਲੈ ਕੇ ਆਉਣਾ ਹੈ ਇਹ ਸੰਵਿਧਾਨ ਹੈ ਬਾਬਾ ਸਾਹਿਬ ਅੰਬੇਦਕਰ ਦਾ ਇਹ ਇਸ ਕਰਕੇ ਲੈ ਕੇ ਆਉਣਾ ਕਿ ਮੇਰੇ ਲੀਡਰ ਨੇ ਕਿਹਾ ਹੈ ਕਿ ਬੇਸ਼ ਦੇ ਕੋਨੇ-ਕੋਨੇ ਵਿੱਚ ਜਾ ਕੇ ਇਹ ਸੰਵਿਧਾਨ ਦੇ ਬਾਰੇ ਅੱਜ ਦੀ ਨੌਜਵਾਨ ਪੀੜ੍ਹੀ ਨੂੰ ਦੱਸਣਾ ਵੀ ਇਹ ਚੀਜ਼ ਕੀ ਹੈ ਬਾਬਾ ਸਾਹਿਬਾ ਬੇਤ ਕਰ ਨੂੰ ਤਾਂ ਸਾਰੇ ਜਾਣਦੇ ਹੋ ਆਪਾਂ ਸਾਰੇ ਕਹਿ ਦਿੰਦੇ ਆ ਕਿ ਸੰਵਿਧਾਨ ਲਿਖਿਆ ਜੀ ਬਾਬਾ ਸਾਹਿਬ ਨੇ ਇਤੂ ਬਾਅਦ 70% ਲੋਕਾਂ ਨੂੰ ਪਤਾ ਨਹੀਂ ਵੀ ਘੱਲਣਾ ਕੀ ਘਾਲੀ ਇਸ ਸੰਵਿਧਾਨ ਦੇ ਪਿੱਛੇ ਅਗਰ ਮੈਂ ਦੋ ਸ਼ਬਦਾਂ ਚ ਵਿਆਖਿਆ ਕਰਾਂ ਸੰਵਿਧਾਨ ਦੀ ਤਾਂ ਦੋ ਲਾਈਨਾਂ ਦੇ ਵਿੱਚ ਦੋ ਅੱਖਰਾਂ ਦੇ ਵਿੱਚ ਵਿਆਖਿਆ ਕੀ ਇਸ ਤੋਂ ਪਹਿਲਾਂ ਜਦੋਂ ਸੰਵਿਧਾਨ ਨਹੀਂ ਬਣਿਆ ਸੀ ਮਾਤਾ ਜੀ ਬੇਬੇ ਜੀ ਉਦੋਂ ਅਸੀਂ ਰਾਜਿਆਂ ਦੀ ਪਰਜਾ ਹੋਇਆ ਕਰਦੇ ਸਾਂ ਲੇਕਿਨ ਜਦੋਂ ਸੰਵਿਧਾਨ ਬਣਿਆ ਉਦੋਂ ਸਾਨੂੰ ਅਸਲ ਵਿੱਚ ਨਾਗਰਿਕ ਬੰਦਾ ਹੱਕ ਮਿਲਿਆ ਅਸੀਂ ਉੱਚੀ ਆਵਾਜ਼ ਦੇ ਵਿੱਚ ਅਸੀਂ ਫਿਰ ਆਪਣੀ ਗੱਲ ਕਰ ਸਕਦੇ ਹਾਂ ਅਸੀਂ ਮਰਦਾ ਬਾਦ ਤੇ ਜ਼ਿੰਦਾ ਬਾਦ ਦਾ ਨਾਰਾ ਲਾ ਸਕਦੇ ਹਾਂ ਔਰ ਅਸੀਂ ਕਿਸੇ ਵੀ ਵਿਅਕਤੀ ਦੇ ਖਿਲਾਫ ਆਪਣੀ ਆਵਾਜ਼ ਬੁਲੰਦ ਕਰਕੇ ਆਪਣੇ ਮੰਦੇ ਭਾਵ ਪ੍ਰਗਟ ਕਰ ਸਕਦੇ ਹਾਂ ਇਹ ਸੰਵਿਧਾਨ ਦੀ ਘਾਲਣਾ ਹੈ 2 ਸਾਲ 11 ਮਹੀਨੇ ਔਰ 18 ਦਿਨ ਬਾਬਾ ਸਾਹਿਬ ਅੰਬੇਦਕਰ ਨੂੰ ਇਹ ਸੰਵਿਧਾਨ ਦਾ ਲਿਖਣ ਦੇ ਵਿੱਚ ਇੰਨਾ ਸਮਾਂ ਉਹਨਾਂ ਨੇ ਬਤੀਤ ਕੀਤਾ ਸੋ ਐਸੇ ਕਰਕੇ ਅਸੀਂ ਦੇਸ਼ ਦੇ ਸੰਵਿਧਾਨ ਨੂੰ ਜਿਸ ਪ੍ਰਕਾਰ ਅੱਜ ਸਿੱਕੇ ਟੰਗਿਆ ਜਾ ਰਿਹਾ ਸਰਕਾਰਾਂ ਦੁਆਰਾ ਜਿਹੜੀਆਂ ਵੀ ਸਰਕਾਰਾਂ ਬਣ ਜਾਂਦੀਆਂ ਨੇ ਚਾਹੇ ਉਹ ਰਾਜਪત્રી ਸਰਕਾਰਾਂ ਹੋਣ ਜਿਵੇਂ ਕਿ ਭਗਵੰਤ ਮਾਨ ਦੀ ਸਰਕਾਰ ਹੈ ਤੇ ਚਾਹੇ ਉਹ ਦੇਸ਼ ਪਧਰੀ ਸਰਕਾਰਾਂ ਜਿਵੇਂ ਕਿ ਮੋਦੀ ਸਾਹਿਬ ਹੈ ਅੱਜ ਦੀਆਂ ਸਰਕਾਰਾਂ ਸੰਵਿਧਾਨ ਦੀਆਂ ਉਲੰਘਣਾ ਕਰ ਰਹੀਆਂ ਨੇ ਔਰ ਸੰਵਿਧਾਨ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ ਅਜਰ ਸੰਵਿਧਾਨ ਨਾ ਹੁੰਦਾ ਤਾਂ ਜਿਵੇਂ ਚਾਈਨਾ ਦੇ ਵਿੱਚ ਮਾਤਾ ਜੀ ਚਾਈਨਾ ਦੇ ਵਿੱਚ ਵੋਟਾਂ ਨਹੀਂ ਪੈਂਦੀਆਂ ਚਾਈਆਂ ਦੇ ਵਿੱਚ ਸ਼ਾਸਨ ਹੈ ਇਸੇ ਤਰ੍ਹਾਂ ਚੱਲਿਆ ਆਉਂਦਾ ਹੈ ਕੋਈ ਵਿਅਕਤੀ ਧਰਨਾ ਨਹੀਂ ਲਾ ਸਕਦਾ ਜਿਹੜਾ ਧਰਨਾ ਲਾਏਗਾ ਉਹਨੂੰ ਚੱਕ ਕੇ ਜੇਲ੍ਹ ਚ ਭੇਜ ਦਿੰਦੇ ਐ ਉਮਰ ਕੈਦ ਕਰ ਦਿੰਦੇ ਐ ਕੋਈ ਵਿਅਕਤੀ ਧਰਨਾ ਨਹੀਂ ਲਾ ਸਕਦਾ ਲੇਕਿਨ ਲੋਕਤੰਤਰ ਦੇ ਰਾਜ ਦੇ ਵਿੱਚ ਬਾਬਾ ਸਾਹਿਬ ਅੰਬੇਦਕਰ ਦੇ ਸੰਵਿਧਾਨ ਦੀ ਕਿਰਪਾ ਦੇ ਸਦਕਾ ਅਸੀਂ ਆਪਣਾ ਹੱਕ ਦੀ ਜਿਹੜੀ ਲੜਾਈ ਹੈ ਉਹ ਲੱਗ ਸਕਦੀ ਹੈ ਇਹ ਜਿਹੜੀ ਆਰਐਸਐਸ ਜਮਾਤ ਹੈ ਸੁਣਿਆ ਤੁਸੀਂ ਆਰਐਸਐਸ ਬੀਜੇਪੀ ਨੂੰ ਆਰਐਸਐਸ ਚਲਾਉਂਦੀ ਹੈ ਇਹ ਸੰਗਠਨ ਹੈ ਆਰਐਸਐਸ ਇਹ ਹੌਲੀ-ਹੌਲੀ ਕੰਮ ਕਰਦਾ ਹੈ ਅੱਜਕਰ ਇਹਨਾਂ ਨੇ ਪੰਜਾਬੀ ਲੋਕਾਂ ਨੂੰ ਆਪਣੇ ਸੰਗਠਨ ਦਾ ਹਿੱਸਾ ਬਣਾ ਲਿਆ ਹੈ ਉਹਦਾ ਕਾਰਨ ਕੀ ਹੈ ਜਦੋਂ ਕਿਸੇ ਵਿਅਕਤੀ ਨੂੰ ਨੌਕਰੀ ਨਹੀਂ ਮਿਲਦੀ ਤਾਂ ਫਿਰ ਉਹ ਵਿਚਾਰਾ ਪਟਕਦਾ ਪਟਕਦਾ ਆਰਐਸਐਸ ਦਾ ਕਰਮਚਾਰੀ ਬਣ ਜਾਂਦਾ ਹੈ ਉਹਨੂੰ 20000 ਰੁਪਇਆ ਤਨਖਾਹ ਦਿੰਦੇ ਐ ਫਿਰ ਉਹ ਇਹਨਾਂ ਦਾ ਪ੍ਰਚਾਰ ਕਰਦਾ ਘਰ ਘਰ ਜਾ ਕੇ ਤੇ ਜਿਹੜੀਆਂ ਨਵੀਆਂ ਪੀੜ੍ਹੀਆਂ ਜਿਹੜੇ ਸਾਡੇ ਬੱਚੇ ਐ ਉਹਨਾਂ ਨੂੰ ਜੇ ਤੁਸੀਂ ਨਾ ਦੱਸੋਗੇ ਕਿ ਤੇਰੇ ਦਾਦੇ ਨੇ ਆਹ ਕਹਲਣਾ ਕਹਲੀ ਸੀ ਤੇ ਤੇਰੇ ਪੜਦਾਦੇ ਦੀ ਆਹ ਕੁਰਬਾਨੀ ਸੀ ਤੇ ਨਵੇਂ ਬੱਚਿਆਂ ਨੂੰ ਅੱਜ ਕੱਲ ਮੋਬਾਈਲ ਤੋਂ ਬਿਨਾ ਕੁਝ ਨਹੀਂ ਪਤਾ ਜੋ ਮੋਬਾਈਲ ਤੇ ਆਉਂਦਾ ਉਹ ਪੜਦਾ ਅੱਜ ਆਰਐਸਐਸ ਸੇ ਪ੍ਰਚਾਰ ਕਰ ਰਹੀ ਹੈ ਥੱਲੇ ਥੱਲੇ ਦੇਸ਼ ਨੂੰ ਤੋੜਨ ਦੀ ਗੱਲ ਕੀਤੀ ਜਾ ਰਹੀ ਹੈ ਦੇਸ਼ ਨੂੰ ਵੰਡਣ ਦੀ ਗੱਲ ਕੀਤੀ ਜਾ ਰਹੀ ਹੈ ਜਿਹਨੂੰ ਅਸੀਂ ਰੋਕਣ ਦਾ ਕੰਮ ਕਰਨਾ ਹੈ ਮੇਰੇ ਸਤਕਾਰਯੋਗ ਮਾਤਾਓ ਪਹਿਣੋ ਇਹ 100 ਸਾਲ ਪੁਰਾਣਾ ਸੰਗਠਨ ਹੈ ਆਰਐਸਐਸ 1925 ਚ ਆਰਐਸਐਸ ਦਾ ਨਿਰਮਾਣ ਹੋਇਆ ਜਿੱਥੇ ਤੁਸੀਂ ਬਾਬਾ ਸਾਹਿਬਾਂ ਦੇਦਕਰ ਨੂੰ ਸਿਰ ਝਕਾਉਣੇ ਹੋ ਉੱਥੇ ਇਹਨਾਂ ਦਾ ਮੁਖੀ ਹੋਇਆ ਹੈ 1940 ਤੋਂ ਲੈ ਕੇ 73 ਤੱਕ ਗਵਾਲਕਰ ਉਹਨੇ ਕਿਹਾ ਕਿ ਅਸੀਂ ਇਹ ਜਿਹੜੇ ਸੰਵਿਧਾਨ ਬਣਿਆ ਅਸੀਂ ਇਸ ਸੰਵਿਧਾਨ ਨੂੰ ਮੰਨਦੇ ਨਹੀਂ ਹਾਂ ਕਿ ਇਹ ਤਾਂ ਐਵੇਂ ਕਾਗਜ਼ ਇਕੱਠੇ ਕੀਤਾ ਵਿਆ ਹੈ ਫਿਰ ਉਹਨੇ ਕਿਹਾ ਫਿਰ ਉਹਨਾਂ ਨੇ ਕਿਹਾ ਕਿ ਜਿਹੜਾ ਤਿਰੰਗਾ ਝੰਡਾ ਹੈ ਜਦੋਂ ਤਿਰੰਗੇ ਝੰਡੇ ਦਾ ਨਿਰਮਾਣ ਹੋਇਆ ਵੀ ਅਸੀਂ ਇਹਨੂੰ ਮੰਨਦੇ ਨਹੀਂ ਹਾਂ ਇਹ ਅਸ਼ੋਪ ਅਤੇ ਨਿਰਗ ਫਿਰ ਉਹਨਾਂ ਨੇ 55 ਸਾਲ 나ਗਪੁਰ ਆਰਐਸਐਸ ਦਾ ਹੈੱਡਕੁਆਟਰ ਹੈ ਉਰੇ ਤੇ ਤਿਰੰਗਾ ਝੰਡਾ ਲਹਿਰਾਉਣ ਨਹੀਂ ਦਿੱਤਾ ਇਹ ਬੀਜੇਪੀ ਉਥੋਂ ਨਿਕਲ ਕੇ ਆਈ ਹੋਈ ਪਾਰਟੀ ਹੈ ਮੇਰੇ ਸਤਕਾਰਯੋਗ ਭਰਾਓ ਆ ਜਿਹੜਾ ਕਿਸਾਨੀ ਅੰਦੋਲਨ ਹੋਇਆ ਮੇਰੇ ਪਿੱਛੇ ਰਾਜ ਕੀ ਹੈ ਇਹ ਆਰਐਸਐਸ ਨੇ ਕਿਹਾ ਕਿ ਜਿਹੜਾ ਪੰਜਾਬ ਦਾ ਕਿਸਾਨ ਹੈ ਉਹ ਬੀਜੇਪੀ ਦੀ ਈਨ ਨਹੀਂ ਮੰਨੇਗਾ ਇਹ ਉਹਨਾਂ ਚਿਰ ਈਨ ਨਹੀਂ ਮੰਨੀ ਜਾਣੀ ਜਿੰਨਾ ਚਿਰ ਪੰਜਾਬ ਦਾ ਕਿਸਾਨ ਤੇ ਮਜ਼ਦੂਰ ਭੁੱਖਾ ਨਹੀਂ ਮਰੇਗਾ ਫੇਰ ਉਹਨਾਂ ਨੇ ਕਿਹਾ ਭੁੱਖਾ ਕਿਵੇਂ ਮਰੇਗਾ ਉਹਨਾਂ ਨੇ ਕਾਲੇ ਕਾਨੂੰਨ ਲੈ ਕੇ ਆਂਦੇ ਤਿੰਨ ਵੀ ਜੇ ਪ੍ਰਾਈਵੇਟਾਈਜੇਸ਼ਨ ਕਰਦੇ ਹੋ ਤੇ ਸਰਕਾਰੀ ਖਰੀਦ ਤੋੜਦੇ ਹੋ ਪੰਜਾਬ ਭੁੱਖਾ ਮਰੇਗਾ ਤੇ ਜਦੋਂ ਪੰਜਾਬ ਭੁੱਖਾ ਮਰੇਗਾ ਫੇਰ ਇਹਨਾਂ ਦੇ ਮੁੰਡਿਆਂ ਨੂੰ 20000 ਰੁਪਏ ਦੀ ਨੌਕਰੀ ਦੇ ਕੇ ਆਰਐਸਐਸ ਦਾ ਪ੍ਰਚਾਰਕ ਲਗਾਵਾਗੇ ਤੇ ਸਾਰੇ ਪੰਜਾਬ 'ਚ ਪ੍ਰਚਾਰ ਕਰਨਗੇ